ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਨੇ ਦਿੱਤੀ ਧਰਮ ਹੇਤ ਕੁਰਬਾਨੀ। ਗੁਰੂ ਤੇਗ ਬਹਾਦਰ ਨੇ ਦਿੱਤੀ ਧਰਮ ਹੇਤ ਕੁਰਬਾਨੀ। ਜਦੋਂ ਵਿੱਚ ਦੇਸ਼ ਦੇ ਸੀ ਜ਼ੁਲਮਾਂ ਦਾ ਝੱਖੜ ਆਇਆ, ਜਬਰੀ ਸੀ ਲੋਕਾਂ ਦਾ ਜਾਂਦਾ ਧਰਮ ਬਦਲਾਇਆ। ਬਣੀ ਧਰਮ ਸਮੱਸਿਆ ਜੋ, ਬਣੀ ਧਰਮ ਸਮੱਸਿਆ ਜੋ ਕਿਸ ਨੂੰ ਦੱਸਦੇ ਦੁਖੀ ਪ੍ਰਾਣੀ। ਗੁਰੂ ਤੇਗ ਬਹਾਦਰ ਨੇ ਦਿੱਤੀ ਧਰਮ ਹੇਤ ਕੁਰਬਾਨੀ। ਪੰਡਤ ਮਜਲੂਮਾਂ ਦਾ ਕਾਫਲਾ ਚੱਲ ਕਸ਼ਮੀਰ ਤੋਂ ਆਇਆ, ਹੋਇਆ ਕਹਿਰ ਜ਼ੁਲਮ ਦਾ ਜੋ ਸੀ ਆ ਕੇ ਹਾਲ ਸੁਣਾਇਆ। ਸੁਣ ਦਰਦ ਕਹਾਣੀ ਏ, ਮਨ ਵਿੱਚ ਵਰਤ ਜਾਏ ਹੈਰਾਨੀ। ਗੁਰੂ ਤੇਗ ਬਹਾਦਰ ਨੇ ਦਿੱਤੀ ਧਰਮ ਹੇਤ ਕੁਰਬਾਨੀ। ਸੁਣ ਜ਼ੁਲਮ ਕਹਾਣੀ ਸੀ, ਅੱਗੋਂ ਸਤਿਗੁਰਾਂ ਨੇ ਫਰਮਾਇਆ, ਕੱਢੋ ਮਨ ਚੋਂ ਚਿੰਤਾ ਨੂੰ, ਨਾ ਮਿਟਦਾ ਕਦੇ ਧਰਮ ਮਿਟਾਇਆ। ਬੇੜੇ ਡੁੱਬਦੇ ਪਾਪਾਂ ਦੇ, ਆਈ ਧੁਰ ਤੋਂ ਰੀਤ ਰਹਾਨੀ। ਬੇੜੇ ਡੁੱਬਦੇ ਪਾਪਾਂ ਦੇ, ਆਈ ਧੁਰ ਤੋਂ ਰੀਤ ਰਹਾਨੀ। ਦੱਸੇ ਇਤਿਹਾਸ ਪਿਆ ਜੋ ਵਰਤੇ ਵਿੱਚ ਦਿੱਲੀ ਦੇ ਸਾਕਾ, ਲਾ ਸੀਸ ਧਰਮ ਤੋਂ ਬਣਿਆ ਤਿਲਕ ਜੰਜੂ ਦਾ ਰਾਖਾ। ਰਹਿਣੀ ਅਮਰ ਕਹਾਣੀ ਏ ਜਦ ਤੱਕ ਦੁਨੀਆ ਦੀ ਜ਼ਿੰਦਗਾਨੀ। ਗੁਰੂ ਤੇਗ ਬਹਾਦਰ ਨੇ ਦਿੱਤੀ ਧਰਮ ਹੇਤ ਕੁਰਬਾਨੀ। ਗੁਰੂ ਤੇਗ ਬਹਾਦਰ ਨੇ ਦਿੱਤੀ ਧਰਮ ਹੇਤ ਕੁਰਬਾਨੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।
ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਾਣੀ ਲਿਬਾਸ ਬਦਲਦਾ, ਮੁੜਕਾ ਇਤਿਹਾਸ ਬਦਲਦਾ। ਪਾਣੀ ਲਿਬਾਸ ਬਦਲਦਾ, ਮੁੜਕਾ ਇਤਿਹਾਸ ਬਦਲਦਾ। ਸੋਨੇ ਦੇ ਗਹਿਣਿਆਂ ਵਾਂਗਰ ਬਣ ਕੇ ਉਹ ਬਹਿੰਦਾ ਹੈ। ਖੁਦ ਨੂੰ ਜੋ ਆਪ ਬਦਲਦਾ, ਉਹੀ ਖੁਸ਼ ਰਹਿੰਦਾ ਹੈ। ਖੁਦ ਨੂੰ ਜੋ ਆਪ ਬਦਲਦਾ। ਹੱਥਾਂ ਨਾਲ ਛੋਹ ਨਹੀਂ ਸਕਦੇ ਚਾਨਣ ਦੀਆਂ ਕਿਰਨਾਂ ਨੂੰ, ਸੌਖੀ ਨੱਥ ਪਾਉਣੀ ਹੈ ਨਹੀਂ ਜੰਗਲ ਦਿਆਂ ਹਿਰਨਾਂ ਨੂੰ। ਮੰਜ਼ਿਲ ਤੇ ਪਹੁੰਚਣ ਵਾਲਾ ਰਸਤਾ ਪੁੱਛ ਲੈਂਦਾ ਹੈ। ਖੁਦ ਨੂੰ ਜੋ ਆਪ ਬਦਲਦਾ, ਉਹੀ ਖੁਸ਼ ਰਹਿੰਦਾ ਹੈ। ਖੁਦ ਨੂੰ ਜੋ ਆਪ ਬਦਲਦਾ। ਬਚਪਨ ਤਾਂ ਬੱਦਲ ਵਾਂਗੂ ਛੇਤੀ ਉੜ ਜਾਂਦਾ ਹੈ, ਜੋਬਨ ਦੀ ਨੇਰੀ ਦੇ ਵਿੱਚ ਹਰ ਕੋਈ ਰੁੜ ਜਾਂਦਾ ਹੈ। ਜੋਬਨ ਦੀ ਨੇਰੀ ਦੇ ਵਿੱਚ ਹਰ ਕੋਈ ਰੁੜ ਜਾਂਦਾ ਹੈ। ਆਪਣੇ ਹੀ ਨਾਲ ਇਸ਼ਕ ਦੇ ਆਪੇ ਹੀ ਰੁੱਸ ਲੈਂਦਾ ਹੈ। ਖੁਦ ਨੂੰ ਜੋ ਆਪ ਬਦਲਦਾ। ਰੂਹ ਦਾ ਅਹਿਸਾਸ ਸਦਾ ਹੀ ਖੂਹਾਂ ਤੋਂ ਗਹਿਰਾ ਹੁੰਦਾ, ਸੁਣਦਾ ਨਾ ਖੁਸ਼ੀ ਨਿਮਾਣਾ ਜਿੱਦਾਂ ਉਹ ਬਹਿਰਾ ਹੁੰਦਾ। ਸੁਣਦਾ ਨਾ ਖੁਸ਼ੀ ਨਿਮਾਣਾ ਜਿੱਦਾਂ ਉਹ ਬਹਿਰਾ ਹੁੰਦਾ। ਮਸਤੀ ਵਿੱਚ ਬੈਠਾ ਲਿਖਦਾ ਕੁਛ ਨਾ ਕੁਛ ਰਹਿੰਦਾ ਹੈ। ਖੁਦ ਨੂੰ ਜੋ ਆਪ ਬਦਲਦਾ, ਉਹੀ ਖੁਸ਼ ਰਹਿੰਦਾ ਹੈ। ਖੁਸ਼ ਨੂੰ ਖੁਸ਼ ਖੁਦ ਨੂੰ ਜੋ ਆਪ ਬਦਲਦਾ।
ਵਾਹ, ਬਹੁਤ ਅੱਛੇ।
ਬਹੁਤ ਬਹੁਤ ਧੰਨਵਾਦ ਜੀ।
ਵਿਸ਼ਵ ਸਾਹਿਤਕ ਸਿਤਾਰੇ ਮੰਚ ਤਰਨਤਾਰਨ ਤੋਂ ਇੱਕ ਛੋਟਾ ਜਿਹਾ ਬੁਲਾਰਾ, ਨਾਨਕ ਚੰਦ ਵਿਰਲੀ, ਜ਼ਿਲ੍ਹਾ ਕਪੂਰਥਲਾ। ਨਵਾਂ ਸਾਲ ਆਇਆ, ਨਵਾਂ ਸਾਲ ਆਇਆ, ਮੀਂਹ ਤੇ ਛੁੱਟੀਆਂ ਨਾਲ ਲਿਆਇਆ। ਕਰੇ ਸੰਸਾਰ ਖੂਬ ਤਰੱਕੀਆਂ, ਮਿਟ ਜਾਵਣ ਮਨਾਂ ਦੀਆਂ ਗੱਠੀਆਂ। ਹਰ ਪਾਸੇ ਖੁਸ਼ੀਆਂ ਹੋਵਣ, ਮਾਵਾਂ ਧੀਆਂ ਭੈਣਾਂ ਕਦੇ ਨਾ ਰੋਵਣ। ਸਭਨਾਂ ਨੂੰ ਮਿਲੇ ਰੁਜ਼ਗਾਰ, ਸੁਖੀ ਵਸੇ ਸਾਡਾ ਸੰਸਾਰ। ਜੰਗਾਂ ਇੱਥੇ ਕਦੇ ਨਾ ਹੋਵਣ, ਪਾ ਗਲਵੱਕੜੀ ਸਭ ਕੁਛ ਹੋਵਣ। ਧਰਤੀ, ਹਵਾ ਤੇ ਪਾਣੀ ਸਭ ਸ਼ੁੱਧ ਹੋ ਜਾਵੇ, ਹਸਪਤਾਲਾਂ ਵਿੱਚ ਕੋਈ ਨਾ ਕੁਰਲਾਵੇ। ਦੇਸ਼ਾਂ ਦੀ ਥਾਂ ਨਾਗਰਿਕ ਸੰਸਾਰ ਦੀ ਹੋਵੇ, ਦੇਸ਼ਾਂ ਦੀ ਥਾਂ ਨਾਗਰਿਕਤਾ ਸੰਸਾਰ ਦੀ ਹੋਵੇ, ਪਾਸਪੋਰਟ ਵੀਜ਼ੇ ਨੂੰ ਕੋਈ ਨਾ ਰੋਵੇ। ਉੱਤਰੀ ਧਰੁਵ ਤੋਂ ਦੱਖਣੀ ਧਰੁਵ, ਜਾਪਾਨ ਤੋਂ ਅਮਰੀਕਾ ਤੱਕ ਇਨਸਾਨ ਘੁੰਮੇ ਹੋ ਕੇ ਨਿਝੱਕ। ਪਰਮਾਣੂ ਬੰਬਾਂ, ਟੈਂਕਾਂ, ਹਥਿਆਰਾਂ ਦੀ ਹੋਂਦ ਮਿਟ ਜਾਵੇ, ਘੁੰਮੀਏ ਸੰਸਾਰ ਜਿੱਥੇ ਮਨ ਚਾਵੇ। ਕਲਪਨਿਕ ਸਵਰਗ ਦੀ ਥਾਂ ਧਰਤੀ ਦੀ ਧਰਤੀ ਤੇ ਹੀ ਸਵਰਗ ਬਣ ਜਾਵੇ। ਘਰਾਂ ਨੂੰ ਜਿੰਦਰੇ ਇੱਥੇ ਨਾ ਲੱਗਣ, ਘਰਾਂ 'ਚ ਦੇਸੀ ਦੀ ਘਿਓ ਦੇ ਦੀਵੇ ਜਗਣ। ਦੁੱਧ ਦੀਆਂ ਨਦੀਆਂ ਇੱਥੇ ਵਗਣ, ਛਿੰਝਾਂ ਮੇਲੇ ਮਸਾਵੇ ਲੱਗਣ। ਦੁਖੀ ਨਾ ਹੋਵੇ ਕੋਈ ਵਿੱਚ ਸੰਸਾਰ, ਨਾਨਕ ਚੰਦ ਵਿਰਲੀ ਕਰੇ ਇਹ ਪੁਕਾਰ। ਧੰਨਵਾਦ।
ਬਹੁਤ ਅੱਛੇ।
ਪ੍ਰਤਾਪ ਸਿੰਘ ਜੀ ਪਾਰਸ, ਉਹ ਤੋਂ ਬਾਅਦ ਬਲਜੀਤ ਸਿੰਘ ਜੀ ਫਿੱਡਿਆਂ ਵਾਲਾ ਤਿਆਰ ਰਹਿਣਗੇ।